ਜੋ ਦਾ ਬੇਟਾ ਸੀ ਬਾਈ ਤਿੰਨ ਮਹੀਨੇ ਪਹਿਲਾਂ ਗਿਆ ਸੀ ਜੀ ਇਥੋਂ ਕੰਮ ਕਰਨ ਵਾਸਤੇ ਉਹ ਤੋ ਆ ਉੱਥੇ ਡਾਕਟਰ ਸਾਹਿਬ ਨੇ ਫੋਨ ਲਾਇਆ ਹਸਪਤਾਲ ਦੇ ਵਿੱਚ ਉਹ ਵੀ ਇਹਨਾਂ ਦੀ ਡੈਥ ਹੋ ਗਈ ਉੱਥੇ ਜੀ ਆਪ ਉਹ ਉਸ ਮਾਰਨ ਨੂੰ ਕਰਕੇ ਭੇਜਾਂਗੇ ਸੀ ਅਸੀਂ ਪੁੱਛਿਆ ਕੀ ਕਾਰਨ ਹੋ ਗਈ ਉਹ ਕਹਿੰਦੇ ਵੀ ਉੱਥੇ ਕੋਈ ਡੈਂਸ ਪੱਡ ਗਈ ਜੰਦਰਾ ਰੈਸਟੋਰੈਂਟ ਦੇ ਵਿੱਚ ਤੇ ਉਹ ਕਹਿੰਦੇ ਵੀ ਇੱਥੇ ਕੀ ਕਰਨ ਆਇਆ ਸੀ ਬਾਈ ਮਾਂ ਇਹ ਇੱਥੇ ਡਿਵਰ ਦੇ ਤੌਰ ਤੇ ਕੰਮ ਕਰਨ ਆਇਆ ਸੀ ਆਗਾ ਨਵੀਂ ਜੀ ਨਾ ਕਿੰਨੇ ਬੱਚੇ ਨੇ ਤੁਹਾਡੇ ਤੇ ਕਿੰਨਾ ਕੁ ਖਰਚਾ ਕਰਕੇ ਬਾਹਰ ਭੇਜਿਆ ਸੀ ਦੋ ਬੱਚੇ ਨੇ ਜੀ ਛੋਟੀ ਗੁੱਡੀ ਆ ਜੀ ਵੱਡਾ ਮੁੰਡਾ ਜੀ ਇਹ ਹਰਵਿੰਦਰ ਇਕੱਲਾ ਹੀ ਹਾਂਜੀ ਇਕੱਲਾ ਹੀ ਆ ਜੀ ਵੱਡਾ ਜੀ ਇਹ ਤੋਂ ਛੋਟੀ ਗੁੱਡੀ ਆ ਜੀ ਕਿੰਨਾ ਖਰਚਾ ਹੋ ਗਿਆ ਸੀ ਹਮਾਰ ਕੇ ਜਨ ਦਾ ਖਰਚਾ ਹੱਥੋਂ 4 ਲੱਖ ਰੁਪਏ ਲੈ ਕੇ ਗਿਆ ਸੀਗੇ ਜੀ ਇਹ ਕਹਿੰਦਾ ਵੀ ਕੋਸ ਖਰਚਾ ਉਥੋਂ ਏਜੰਟ ਰਾਇ ਕਰੀਏ ਫਿਰ ਮੈਂ ਕਮਾ ਕੇ ਦਊਂਗਾ ਉਹਦਾ ਨਹੀਂ ਪਤਾ ਕਿ ਕੰਮੀ ਕੋਸ ਕਿਤਾ ਉੱਤੇ ਕਮਾਈ ਦਾ ਕੰਮ ਨਹੀਂ ਨਾਲ ਕਿ ਤੁਹਾਨੂੰ ਮੈਂ ਫੋਨ ਤੇ ਗੱਲ ਆਉਂਦੀ ਜਾਂਦੀ ਰਹਿੰਦੀ ਸੀਗੀ ਜੀ ਰੋਜ਼ ਮੈਸੇਜ ਵੀ ਕਰਦਾ ਰਹਿੰਦਾ ਸੀਗਾ ਇਹ ਹੁਣ ਆਏ ਠੀਕ ਆ ਮੈਂ ਆ ਕੰਮ ਕਰਦਾ ਹਾਂ ਨਾ ਕਰਦਾ ਤੁਹਾਡੀ ਕਦੋਂ ਗੱਲ ਹੋਈ ਸੀ लास्ट ਸ਼ੁੱਕਰਵਾਰ ਨੂੰ ਹੋਈ ਸੀ ਕੀ ਕਹਿੰਦਾ ਸੀ ਸ਼ੁੱਕਰਵਾਰ ਨੂੰ ਤਾਂ ਉਹਨੇ ਬਸ ਆਹੀ ਹਾਲ ਚਾਲ ਕਰਦਾ ਕਿ ਕੀ ਕਰਦਾ ਹੋ ਤੁਸੀਂ ਮੈਂ ਮਾਰੇ ਜਿੱਤੀਆਂ ਨਾ ਕੀਤਾ ਕਹਿੰਦਾ ਕਿ ਮੈਨੂੰ ਕੰਮ ਦਾ ਦਿਖਾ ਦੇ ਹਾਂ ਮੈਂ ਤਾਂ ਕੁ ਵੀਡੀਓ ਕਾਲ ਤਾਂ ਲਾਉਣੀ ਆ ਲਾਉਣੀ ਨਹੀਂ ਆਉਣੀ ਤਾਂ ਚਲ ਮੈਂ ਫੇਰ ਲਾ ਕੇ ਕਰੂੰਗਾ ਨਾ ਮੈਂ ਕੰਮ ਦਾ ਟਾਈਮ ਆ ਕਰਾਂ ਮੈਂ ਕੰਮ ਤੇ ਜਾਂਦਾ ਕਿੰਨੀ ਕਿ ਜ਼ਮੀਨ ਸੀ ਤੁਹਾਡੇ ਕੋਲ ਕਿਉਂ ਹਰਵਿੰਦਰ ਨੂੰ ਬਾਹਰ ਭੇਜਣਾ ਪਿਆ ਤੁਹਾਨੂੰ ਜ਼ਮੀਨ ਤਾਂ ਹੀ ਸਾਡੇ ਕੋਲ ਹੈਗੇ 9 ਕਿਲੇ 9 ਕਿਲੇ ਰਸੀਦੇ ਨੇ ਜੀ ਪਰ ਇਹ ਨਹੀਂ ਹੁੰਦੀ ਨਹੀਂ ਕੰਮ ਕਰਨ ਵਾਸਤੇ ਭੇਜਿਆ ਸੀਗਾ ਵੀ ਕਰਜ਼ਾ-ਕੁੜਾ ਖਾਚਾ ਦੇਣਾ ਚਲ ਨੱਕੂੜੀ ਦਾ ਵਿਆਹ ਕਰਨਾ ਵੀ ਕਰ ਦਾਂਗੇ ਜੀ ਚਾਹੀ ਪਿਆ ਜਾਣਾ ਅੱਛਾ ਹਰਵਿੰਦਰ ਦੀ ਡੈੱਡ ਬੋਡੀ ਲਿਆਉਣ ਵਾਸਤੇ ਹੁਣ ਤੁਸੀਂ ਕਿਹਨੂੰ ਅਪੀਲ ਕੀਤੀ ਹੈ ਕੋਈ ਕਿਸ ਤਰ੍ਹਾਂ ਦਾ ਅੱਛਾ ਪੰਜਾਬ ਸਰਕਾਰ ਮੋਰੇ ਰਕੀ ਕੀਤੀ ਹੈ ਵੀ ਸਾਡੀ ਡੈੱਡ ਬੋਡੀ ਮੰਗਵਾ ਦਿਓ ਸਾਡੇ ਕੋਲ ਖਰਚਾ ਕਰਨ ਨੂੰ ਨਹੀਂ ਜੀ ਨਾਲ ਉਹ ਖਰਚਾ ਹੈਗਾ ਇਲਮਟਨ ਉਟਾ ਕਰਾ ਕੇ ਉਹ ਭੇਜਿਆ ਜੀ ਕੋਈ ਭਾਰਤ ਸਰਕਾਰ ਨੂੰ ਵੀ ਆਪਾਂ ਕੋਈ ਐਫੀਡੈਫਟ ਵਗੈਰਾ ਭੇਜਿਆ ਕਰੀਏ ਸਾਡੇ ਬੱਚੇ ਦੀ ਡੈਡ ਬੋਡੀ ਹਾਂਜੀ ਹਾਂਜੀ ਸਰਕਾਰ ਨੂੰ ਭੇਜਿਆ ਆਪਾਂ ਨੇ ਕੋਈ ਸਾਡੀ ਮਦਦ ਕਰੀ ਹੋਵੇ ਜਿੰਨੀ ਹੋ ਸਕਦੀ ਹੈ ਕੋਈ ਡੈਡ ਬੋਡੀ ਕਰੇ ਭੇਜੀ ਜਾਵੇ ਸਾਡੀ ਹਰਵਿੰਦਰ ਭਾਈ ਜੀ ਇਕੱਲੇ ਸਾਡੇ ਬੇਟਾ ਸਪਤੀਜਾ ਸਾਡਾ ਬੜੇ ਲਾਡਾ ਚਾਮਨਾ ਪਾੜੇ ਸੀਗਾ ਮਾਪਿਆਂ ਨੇ ਕੁਝ ਹਾਲਾਤ ਅਜਿਹੇ ਹੋ ਗਏ ਘਰ ਦੇ ਵੀ ਜਦੋਂ ਕੋਈ ਨਾਸਾਬ ਚ ਗੱਲ ਆਈ ਖੇਤੀ ਵੀ ਦੇਖ ਲਈ ਇੱਕ ਪੈਂਡ ਵੀ ਲੈ ਕੇ ਦੇਖ ਲਈ ਸਭ ਕੰਮ ਕਰ ਕਰ ਦੇਖ ਲਈ ਉਹ ਕਹਿੰਦਾ ਸਾਡੇ ਪਰਿਵਾਰ ਨਾਲ ਉਹ ਰਹਿ ਕਰੀ ਵੀ ਜਿਵੇਂ ਲੋਕ ਕਮਾਈਆਂ ਕਰਦੇ ਆਪਾਂ ਵੀ ਕਰ ਲਈਏ ਕਿ ਜਿਹਦਾ ਵੀ ਕਮਾਈ ਵਾਸਤੇ ਸੀਗਾ ਅੱਜ ਤੁਸੀਂ ਸਾਡੇ ਹਾਲਾਤ ਦੇਖ ਲਓ ਇੰਨਾ ਬੁਰਾ ਹਾਲ ਹੋਇਆ ਨੂੰ ਦੇਖਣ ਵਾਸਤੇ ਇੰਨੇ ਤਾਬਲੇ ਆ ਪਰਿਵਾਰ ਸਾਰਾ ਕੋਈ ਹਸਤਾਲ ਪਿਆ ਜੀ ਕੋਈ ਕਿਤੇ ਪਿਆਗਾ ਮੰਨ ਕੇ ਚਲੋ ਸਾਰਾ ਬੁਰਾ ਹਾਲ ਹੈ ਜੇ ਨਾ ਸਾਡੇ ਬੱਚਾ ਸਾਨੂੰ ਜਲਦੀ ਮਿਲੇ ਸਾਨੂੰ ਇਹ ਪਤਾ ਵੀ ਇੱਕ ਅੱਧੇ ਨੂੰ ਕੋਈ ਹੋਰ ਦਿੱਕਤ ਆ ਜਾਈਏ ਉਤੇ ਕੋਈ ਹੋ ਜੇ ਕੁਝ ਵੀ ਜੰਨੇ ਵੀ ਇਸ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਜੀ ਜਲਦ ਤੋਂ ਜਲਦ ਸਾਡੀ ਮਦਦ ਕਰੋ ਜੀ ਸਾਡਾ ਬੱਚਾ ਸਾਡ ਨੂੰ ਦਿਖਾ ਦਿਓ ਇਹ ਦੇਖੋ ਜੀ ਤੁਹਾਨੂੰ ਤਾਂ ਜਵਾਬ ਜਿੰਦੇ ਇਧਰ ਹੋ ਰਹੀ ਸਰਕਾਰੀ ਪੀ ਸਰਕਾਰ ਨੇ ਭੇਜੀ ਆਂ ਨੇ ਹਾਲਤ ਘਰ ਦੀ ਬਹੁਤ ਮਾੜੀ ਹੈ ਬਾਹਣ ਵੀ ਕਮਜ਼ੋਰ ਆ ਰੇ ਇਸ ਲਗਾ ਮਿੱਟੀ ਮੁੱਟੀ ਚੱਕੇ ਝੋਨਾ ਮਸਾ ਜਾ ਹੋਣ ਲੱਗਿਆ ਸੀ ਉਹ ਮਾੜਾ ਰਹਿ ਗਿਆ ਤੇ ਗੁੱਡੀ ਐ ਛੋਟੀ ਇਹ ਬਸ ਵੀ ਆਪ ਦਾ ਕਾਰੋਬਾਰ ਚੱਲੂਗਾ ਦਾ ਹਰ ਪੀਰੋਂ ਉਮਾ ਕੇ ਭੇਜੂਗਾ ਮੁੰਡਾ ਤਾਂ ਹੁਣ ਦੇਖੋ ਉੱਥੇ ਕਹਿੰਦੇ ਐ ਹਸਪੀਟਲ ਕੀ ਫੋਨ ਆ ਬਾਈ ਕੋਈ ਕੱਲ ਸ਼ਾਮ ਨੂੰ ਡਾਕਟਰ ਦਾ ਕਹਿੰਨੇ ਗਏ ਹਸਪੀਟਲ ਕੀ ਭਾਈ ਮੌਤ ਹੋ ਚੁੱਕੀ ਐ ਇਹੀ ਗੱਲ ਸੁਣੀਏ ਕਿੰਨੀ ਕੋਮਰ ਸੀ ਹਰਵਿੰਦਰ ਜੀ ਕੀ ਅਪੀਲ ਕਰਦੇ ਹਾਂ ਸਰਕਾਰ ਨੂੰ ਉਮਰ ਤਾਂ ਛੋਟੀ ਹੀ ਸੀ ਜੀ 28 28 ਸਾਲ ਦਾ ਹੀ ਬੱਚਾ ਵਧੀਆ ਸਾਡੇ ਨਾਲ ਉੱਥੇ ਆਹਦਾ ਖੇਡਦਾ ਇੱਧਰ ਮਾਰੂ ਬਾਣ ਸਾਡੇ ਕੌੜਾ ਪਾਣੀ ਐ ਆਧਰ ਮਨਾਲੀ ਪਾਸੇ ਇਦਰੀ ਬਾਹਣ ਇਹਨਾਂ ਦਾ ਇਸੇ ਕਰਕੇ ਉਹਨੇ ਆਪਦਾ ਕੋਈ ਗਲਫਾ ਹਲਾਇਤਾ ਪਹਿਲਾਂ ਇਧਰੋਂ ਲੁਪਟਾਂ ਲੁਪਟਾਂ ਕਰਾਈਆਂ ਆ ਘਰ ਦਾ ਦੇਖਣ ਪੱਲੀਆਂ ਲਾ ਕੇ ਟਾਈਮ ਪਾਸ ਕਰ ਰਹੇ ਆ ਤੇ ਵੀ ਚੱਲਦਾ ਹੈ ਇਸ ਅਲਾਵਾ ਕਿ ਕੁੜੀ ਦਾ ਕੁੜੀ ਵਿਚੇ ਹੀ ਦਾ ਵਿਆਹ ਕਰਾਂਗੇ ਇਹ ਹੀ ਗੱਲ ਵਾਸਤੇ ਬਾਤ ਹੋਉਂਦੀ ਹੈ ਕੀ ਅਪੀਲ ਕਰਦੇ ਹਾਂ ਸਰਕਾਰ ਨੂੰ ਅਸੀਂ ਤਾਂ ਪੰਜਾਬ ਸਰਕਾਰ ਨੂੰ ਇਹੀ ਕਹਿੰਦੇ ਆ ਜੀ ਵੀ ਇਹ ਜਿਹੜਾ ਹੁਣ ਕਰਜ਼ਾ ਵਿਚਾਰੇ ਦੇ ਸਿਰ ਚੜਿਆ ਨਾ ਤਾਂ ਉਹਦੀ ਮੱਤ ਕਰੀ ਜਾਵੇ ਮੈਂ ਸਾਡਾ ਜਵਾਕ ਪਿੰਡ ਕੋਕਰਕੁਰ ਦੇ ਵਿੱਚ ਉਦੀ ਡੈਡ ਬੋਡੀ ਭੇਜੀ ਜਾਵੇ ਆਪਦੇ ਕੋਲ ਖਰਚਾ ਕਰੇ ਸਾਡੇ ਕੋਲ ਕੁਛ ਨਹੀਂ ਬਹੁਤ ਖਰਚਾ ਜੀ ਚੜਿਆ ਪਿਆ ਸਰੀਰ